ਅਰਸ਼ ਫਰਸ਼ ਤਿੰਨ ਲੋਕ ਜਿਹੜੇ ਆ, ਪੂਰੀ ਸ੍ਰਿਸ਼ਟੀ ਜਿਹੜੀ ਆ, ਸਾਰੀ ਤੇ ਉਹਨਾਂ ਦੀ ਆ, ਸਾਰੇ ਉਹਨਾਂ ਦੇ ਪਿਆਰੇ ਨੇ। ਕਈ ਸੇਵਾਦਾਰ, 33 ਕਰੋੜ ਦੇਵੀ ਦੇਵਤਾ ਜਿਹੜਾ ਉਹਨਾਂ ਦੇ ਹੁਕਮ 'ਚ ਚੱਲਦਾ ਆ। ਡਾਕਟਰ ਗੁਰਮੇਲ ਸਿੰਘ ਹੋਣੀਂ ਸਾਈਂ ਦੇ ਪਿਤਾ ਜੀ ਨੇ, ਤੇ ਉਹਨਾਂ ਦਾ ਬਚਨ ਕਹਿੰਦੇ ਨੇ, ਇੱਕ ਵਾਰ ਅੰਮ੍ਰਿਤ ਵੇਲੇ ਮੈਂ ਉੱਠਿਆ, ਅਸਮਾਨ ਤੋਂ ਇੱਕ ਲਾਈਟ ਵੇਖੀ ਹੈ ਥੱਲੇ ਨੂੰ ਆਉਂਦੀ ਧਰਤੀ ਵੱਲ। ਉਹ ਜਦੋਂ ਹੋਰ ਥੱਲੇ ਆ ਗਿਆ ਤੇ ਵੇਖਿਆ ਕਿ ਉਹ ਇੱਕ ਬਿਬਾਨ ਆ, ਉਹਦੇ ਵਿੱਚ ਸਾਹਿਬੇ ਕਮਾਲ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਬਾਬਾ ਬਾਲਾ ਜੀ ਤੇ ਬਾਬਾ ਮਰਦਾਨਾ ਜੀ ਤੇ ਨਿਹਕਲੰਕ ਸਾਹਿਬ ਦੇ ਅੱਗੇ ਉਤਰੇ ਆ ਉਹ ਬਿਬਾਨ। ਸ੍ਰੀ ਨਿਹਕਲੰਕ ਸਾਹਿਬ ਦੇ ਅੱਗੇ ਉਤਰੇ ਆ। ਤੇ ਕਹਿੰਦੇ ਜਦੋਂ ਬਿਬਾਨ ਥੱਲੇ ਉਤਰ ਗਿਆ ਨਾ, ਤੇ ਉਹ ਜਿਹੜੀਆਂ ਤਿੰਨੇ ਸ਼ਖਸੀਅਤਾਂ ਸੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਬਾਬਾ ਬਾਲਾ ਜੀ, ਬਾਬਾ ਮਰਦਾਨਾ ਜੀ, ਤੇ ਉਹ ਥੱਲੇ ਉਤਰ ਗਿਆ ਬਿਬਾਨ ਤੇ ਮੈਨੂੰ ਦਰਸ਼ਨ ਹੋਏ ਉਹ ਮਹਾਰਾਜ ਕਿਲੇ ਵਾਲੇ ਸੱਚੇ ਪਾਤਸ਼ਾਹ, ਸੰਤ ਭਗਵਾਨ ਜੀ ਤੇ ਸੰਤ ਗੋਪਾਲ ਸਿੰਘ ਹੋਰੀਂ ਨਾਲ। ਕਹਿੰਦੇ ਮੈਂ ਬੜਾ ਹੈਰਾਨ ਹੋ ਗਿਆ। ਫਿਰ ਮਨ 'ਚ ਵਿਚਾਰ ਆਈ ਵੀ ਹੁਣ ਭਾਵੇਂ ਜੋ ਮਰਜ਼ੀ ਹੋਏ, ਮੈਂ ਮਹਾਰਾਜ ਜੀਆਂ ਦੇ ਕੋਲ ਸਵੇਰੇ ਜਾ ਕੇ ਤੇ ਰੌਲਾ ਪਾ ਦੇਣਾ ਕਿ ਸਾਧ ਸੰਗਤ ਜੀ, ਇਹੀ ਗੁਰੂ ਨਾਨਕ ਜੇ, ਕੋਈ ਹੋਰ ਗੁਰੂ ਨਾਨਕ ਨਹੀਂ ਜੇ। ਤੇ ਜਦੋਂ ਅੰਮ੍ਰਿਤ ਵੇਲੇ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਚੱਲ ਰਿਹਾ ਸੀ ਤੇ ਆਸਾ ਦੀ ਵਾਰ ਦਾ ਕੀਰਤਨ ਭੋਗ ਪਿਆ, ਤੇ ਜਦੋਂ ਡਾਕਟਰ ਗੁਰਮੇਲ ਸਿੰਘ ਹੋਣੀਂ ਮਾੜੇ ਜਿਹੇ ਗਾਂਹ ਹੋਏ ਨਾ ਇਹ ਬਚਨ ਕਰਨ ਵਾਸਤੇ, ਤੇ ਮਹਾਰਾਜ ਪਤਾ ਕੀ ਕਹਿੰਦੇ ਨੇ ਅੱਗੋਂ? ਉਹ ਕਹਿੰਦੇ ਨੇ, ਵੇਖੋ, ਜੇ ਅਸੀਂ ਕਿਤੇ ਕਿਸੇ ਨੂੰ ਮਾੜਾ ਜਿਹਾ ਕੁਝ ਵਿਖਾ ਦਈਏ ਨਾ, ਤੇ ਸਾਡੇ ਕੱਪੜੇ ਲਾਹੁਣ ਤੱਕ ਜਾਂਦੇ ਨੇ। ਜੇ ਕਿਸੇ ਨੂੰ ਕੁਝ ਮਾੜਾ ਜਿਹਾ ਵਿਖਾ ਲਈਏ ਤੇ ਸਾਡੇ ਕੱਪੜੇ ਲਾਹੁਣ ਤੱਕ ਜਾਂਦੇ ਨੇ। ਭਾਵ ਕਿ ਆਪਣਾ ਆਪ ਦਿਖਾ ਕੇ ਫਿਰ ਛੁਪਾ ਵੀ ਲੈਂਦੇ ਸਨ ਗਰੀਬ ਨਵਾਜ਼ ਅੰਤਰਜਾਮੀ। ਤੇ ਡਾਇਰੈਕਟਰ ਸਾਹਿਬ, ਡਾਕਟਰ ਗੁਰਮੇਲ ਸਿੰਘ ਹੋਰੀਂ ਕਹਿੰਦੇ ਨੇ, ਮੈਂ ਉਹ ਬਚਨ ਜਿਹੜਾ ਸੀ ਉੱਥੇ ਹੀ ਘੁੱਟ ਲਿਆ, ਇਹ ਹੁਕਮ ਨਹੀਂ ਆ ਬਚਨ ਮਹਾਰਾਜ ਦਾ। ਕਿਹੜੇ ਪਿਆਰੇ ਕੋਲ, ਕਿਹੜੇ ਪਿਆਰੇ ਕੋਲ ਬੈਠ ਰਹੇ ਹੋ ਜਾ ਕੇ, ਸੰਗਤਾਂ ਉਦਾਸ ਹੋ ਗਈਆਂ। ਦੇਹੋ ਗੁਰੂ ਜੀ, ਦੇਹੋ ਗੁਰੂ ਜੀ ਦੀਦਾਰ ਹੁਣ ਆ ਕੇ, ਸੰਗਤਾਂ ਉਦਾਸ ਹੋ ਗਈਆਂ।